Brush ਕਰਨ ਦਾ ਤਰੀਕਾ ਕੀ ਹੈ, ਉਹ ਅੱਜ ਆਪਾਂ ਡਿਸਕਸ ਕਰਾਂਗੇ। ਬਰੱਸ਼ ਨੂੰ ਤਰੀਕੇ ਨਾਲ ਕੀਤਾ ਹੋਵੇ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆ ਸਕਦੀ, ਕੋਈ ਦੰਦਾਂ ਦੀ ਸਮੱਸਿਆ ਤੁਹਾਨੂੰ ਨਹੀਂ ਦਿੱਕਤ ਕਰ ਸਕਦੀ ਜੇ ਤੁਸੀਂ ਬਰੱਸ਼ ਅੱਛੀ ਤਰ੍ਹਾਂ ਕਰਦੇ ਹੋ ਤੇ। ਸੋ ਹੁਣ ਆਪਾਂ ਡਿਸਕਸ ਕਰਾਂਗੇ ਬਰਸ਼ਿੰਗ ਕਰਨੀ ਕਿਸ ਤਰ੍ਹਾਂ ਹੈ। ਸੋ ਆ ਜਾਓ। ਸਭ ਤੋਂ ਪਹਿਲਾਂ ਅਸੀਂ ਬਰੱਸ਼ ਬਾਰੇ ਜਾਣ ਲੈਂਦੇ ਹਾਂ ਜੀ। ਜਿਹੜਾ ਬਰੱਸ਼ ਹੈ ਤੁਹਾਡਾ, ਉਹ ਬਹੁਤ ਜ਼ਿਆਦਾ ਹਾਰਡ ਨਹੀਂ ਹੋਣਾ ਚਾਹੀਦਾ, ਸਖਤ ਨਹੀਂ ਹੋਣਾ ਚਾਹੀਦਾ। ਜਿਹੜਾ ਤੁਹਾਡਾ ਬਰੱਸ਼ ਹੈ ਉਹ ਸੌਫਟ ਹੋਣਾ ਚਾਹੀਦਾ। ਉਹਦੇ ਬ੍ਰਿਸਲਸ ਨੇ ਜਿਹੜੇ, ਉਹ ਇੰਨੇ ਕੁ ਸੌਫਟ ਹੋਣੇ ਚਾਹੀਦੇ ਆ ਤਾਂ ਜੋ ਤੁਹਾਡੇ ਮਸੂੜਿਆਂ ਨੂੰ ਛਿੱਲਣ ਨਾ, ਮਸੂੜਿਆਂ ਨੂੰ ਜ਼ਖਮੀ ਨਾ ਕਰਨ, ਪੋਲਾ ਪੋਲਾ ਤੁਹਾਡੇ ਦੰਦਾਂ ਦੇ ਉੱਤੇ ਜਾਵੇ। ਸੋ ਕੋਈ ਵੀ ਮਾਰਕੀਟ ਦੇ ਵਿੱਚ ਤੁਸੀਂ ਸੌਫਟ ਟੂਥਬਰੱਸ਼ ਲੈ ਸਕਦੇ ਹੋ। ਮਾਰਕੀਟ ਦੇ ਵਿੱਚ ਕਈ ਅਲੱਗ-ਅਲੱਗ ਬ੍ਰਾਂਡਸ ਦੇ ਨਾਲ ਟੂਥ ਬਰਸ਼ਿਸ ਹੈਗੇ ਆ। ਸੋ ਤੁਸੀਂ ਕੋਈ ਵੀ soft, ultra soft toothbrush use ਕਰਨਾ ਹੈਗਾ ਤੇ ਧਿਆਨ ਰੱਖਣਾ, ਕੋਈ ਵੀ ਜਦੋਂ ਤੁਸੀਂ ਬਰਸ਼ਿੰਗ ਕਰਨੀ ਆ ਤਾਂ ਦੋ ਤੋਂ ਤਿੰਨ ਮਿੰਟ ਤੋਂ ਜ਼ਿਆਦਾ ਤੁਸੀਂ ਬਰਸ਼ਿੰਗ ਨਹੀਂ ਕਰਨੀ ਹੈਗੀ। ਬਰੱਸ਼ ਨੂੰ ਚੁਣਦੇ ਸਮੇਂ ਤੁਸੀਂ ਜਿਹੜੀ ਚੀਜ਼ ਧਿਆਨ ਰੱਖਣਾ, ਉਹ ਇਹ ਰੱਖਣਾ ਕਿ ਜਿਹੜਾ ਬਰੱਸ਼ ਦਾ ਹੈਂਡਲ ਹੈ ਇਹ ਵਾਲਾ, ਉਹ ਪਤਲਾ ਹੋਣਾ ਚਾਹੀਦਾ, ਥੋੜ੍ਹਾ ਲੰਮਾ ਹੋਣਾ ਚਾਹੀਦਾ ਤਾਂ ਜੋ ਤੁਹਾਡੇ ਪਿੱਛੇ ਤੱਕ ਪਹੁੰਚ ਸਕੇ। ਦੂਸਰੀ ਗੱਲ ਹੈ, ਜਿਹੜਾ ਬਰੱਸ਼ ਦਾ ਹੈੱਡ ਹੈ ਉਹ ਉਹ ਵੀ ਤੁਹਾਡਾ ਛੋਟਾ ਹੋਣਾ ਚਾਹੀਦਾ ਹੈਗਾ, ਛੋਟਾ ਅਤੇ ਪਤਲਾ। ਕਈ ਬਰਸ਼ਿਸ ਆਉਂਦੇ ਥੋੜ੍ਹੇ ਵਾਈਡ ਹੁੰਦੇ, ਥੋੜ੍ਹੇ ਚੌੜੇ ਹੁੰਦੇ ਆ, ਉਹ ਤੁਹਾਡੇ ਪਿੱਛੇ ਤੱਕ ਨਹੀਂ ਜਾ ਪਾਉਂਦੇ ਕਿਉਂਕਿ ਇੱਥੇ ਤੁਹਾਡੀ ਚੀਕ ਹੁੰਦੀ ਹੈਗੀ ਹੈ ਅਤੇ ਜਿੱਦਾਂ ਹੀ ਤੁਸੀਂ ਪਿੱਛੇ ਜਾਂਦੇ ਹੋ ਤਾਂ ਉਹ ਤੁਹਾਨੂੰ ਹਿੰਡਰ ਕਰਦੀ ਹੈ ਅਤੇ ਪਿੱਛੇ ਤੱਕ ਜਾ ਨਹੀਂ ਪਾਉਂਦੇ ਤੁਸੀਂ। ਸੋ ਇਸ ਕਰਕੇ ਥੋੜ੍ਹਾ ਸੌਫਟ, ਥੋੜ੍ਹਾ ਛੋਟੇ ਹੈੱਡ ਵਾਲਾ ਬਰੱਸ਼ ਤੁਹਾਡਾ ਹੋਣਾ ਚਾਹੀਦਾ। ਸੋ ਹੁਣ ਆਪਾਂ ਥੋੜ੍ਹਾ ਜਿਹਾ ਡਿਸਕਸ ਕਰਦੇ ਹੈਗੇ ਆ ਬਰਸ਼ਿੰਗ ਟੈਕਨੀਕ। ਬਰਸ਼ਿੰਗ ਟੈਕਨੀਕ ਦੇ ਵਿੱਚ ਕੀ ਹੈ ਕਿ ਤੁਸੀਂ ਸਾਡੇ ਜਿਹੜੇ ਦੰਦ ਨੇ ਉਹਨਾਂ ਨੂੰ, ਇਹ ਤੁਹਾਡੇ ਹੇਠਲਾ ਜਬੜਾ ਆਪਾਂ ਲੈ ਕੇ ਦੇਖ ਰਹੇ ਹਾਂ। ਸੋ ਤੁਸੀਂ ਜਦੋਂ ਵੀ ਟੂਥਪੇਸਟ ਲਗਾਉਣਾ ਹੈਗਾ, ਪਹਿਲਾਂ ਤੁਸੀਂ ਆਪਣੇ ਟੂਥਪੇਸਟ ਲਗਾ ਲੈਣਾ ਹੈਗਾ। ਬਹੁਤ ਜ਼ਿਆਦਾ ਲਗਾਉਣ ਦੀ ਜ਼ਰੂਰਤ ਨਹੀਂ ਹੈ, ਮੱਕੀ ਦੇ ਦਾਣੇ ਤੋਂ ਥੋੜ੍ਹਾ ਜਿਹਾ ਤੁਸੀਂ ਜ਼ਿਆਦਾ ਲੈ ਸਕਦੇ ਹੋ। ਤੁਸੀਂ ਦੇਖਿਆ ਹੋਊਗਾ ਕਈ ਲੋਕ ਬਹੁਤ ਜ਼ਿਆਦਾ ਟੂਥਪੇਸਟ ਪੂਰੇ ਦੇ ਇਹਦੇ 'ਤੇ ਲਗਾ ਲੈਂਦੇ ਨੇ ਅਤੇ ਉਹ ਕਰ ਲੈ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਉਹ ਵੇਸਟੇਜ ਹੈ। ਸੋ ਸਾਨੂੰ ਜਿੰਨੀ ਰਿਕੁਆਇਰਮੈਂਟ ਆ, ਉਹ ਸਿਰਫ ਤੇ ਸਿਰਫ ਤੁਸੀਂ ਅੱਧਾ ਟੂਥਪੇਸਟ ਨੂੰ ਜਿਹੜਾ ਹੈ, ਅੱਧਾ ਸਰਫੇਸ ਹੈ ਇਹਦੇ 'ਤੇ, ਉਹ ਲਗਾ ਲਓ। ਉਸ ਤੋਂ ਬਾਅਦ ਜਿਹੜੇ ਤੁਹਾਡੇ ਦੰਦ ਨੇ, ਇਹਨਾਂ ਦੇ ਤਿੰਨ ਸਰਫੇਸਿਸ ਹੁੰਦੇ ਨੇ। ਇੱਕ ਸਰਫੇਸ ਤਾਂ ਹੋ ਗਿਆ ਤੁਹਾਡਾ ਦਾੜਾਂ ਦਾ ਉੱਪਰਲਾ ਸਰਫੇਸ, ਆਹ ਵਾਲਾ, ਜਿਹਨੂੰ ਅਸੀਂ ਸਾਫ਼ ਕਰਨਾ। ਇਹ ਸਰਫੇਸ ਸਾਡਾ ਵੈਸੇ ਵੀ ਸਫਾਈ ਹੁੰਦੀ ਰਹਿੰਦੀ ਹੈ ਕਿਉਂਕਿ ਜਦੋਂ ਅਸੀਂ ਖਾਣਾ ਖਾਂਦੇ ਹਾਂ ਤਾਂ ਇਹ ਦੰਦ ਉੱਪਰਲੇ ਦੰਦਾਂ ਨਾਲ ਟੱਚ ਹੁੰਦੇ ਆ ਅਤੇ ਇਹ ਵਾਲਾ ਪਾਸਾ ਤਾਂ ਸਾਡਾ ਜ਼ਿਆਦਾਤਰ ਸਾਫ਼ ਹੋ ਜਾਂਦਾ, ਬਟ ਸਟਿਲ ਅਸੀਂ ਇਹਨਾਂ ਨੂੰ ਸਾਫ਼ ਕਰਨਾ ਹੁੰਦਾ। ਇੱਕ ਹੋ ਗਿਆ ਸਾਡਾ ਬਾਹਰ ਵਾਲਾ ਪਾਸਾ, ਜਿਹੜਾ ਅਸੀਂ ਸਾਰੇ ਜਣੇ ਕਰਦੇ ਹਾਂ। ਨੱਬੇ ਪਰਸੈਂਟ ਲੋਕ ਇਹ ਵਾਲੇ ਹਿੱਸੇ 'ਤੇ ਤਾਂ Brush ਕਰਦੇ ਹੀ ਨੇ।
ਇਹ ਵਾਲਾ ਹਿੱਸਾ ਤਕਰੀਬਨ ਤਕਰੀਬਨ ਸਾਡੇ ਸਾਰਿਆਂ ਦੇ ਸਾਫ਼ ਹੀ ਹੁੰਦੇ ਆ, ਪਰ ਜਿਹੜੀ ਚੀਜ਼ ਸਾਫ਼ ਨਹੀਂ ਹੁੰਦੀ ਉਹ ਹੈ ਅੰਦਰਲਾ ਪਾਸਾ, ਹੇਠਲੇ ਦੰਦਾਂ ਦਾ ਤੁਹਾਡਾ ਅੰਦਰਲਾ ਪਾਸਾ। ਇੱਥੇ ਤੁਹਾਡੇ ਡਿਪੋਜ਼ਿਟਸ ਹੁੰਦੇ, ਬਹੁਤ ਜ਼ਿਆਦਾ ਡਿਪੋਜ਼ਿਟਸ ਹੁੰਦੇ। ਉਹਦਾ ਕਾਰਨ ਕੀ ਹੈ ਕਿ ਉਹ ਜੀਭ ਦੇ ਨੀਚੇ ਇਸ ਜਗ੍ਹਾ ਦੇ ਉੱਤੇ ਇੱਕ ਸਲੈਵਰੀ ਗਲੈਂਡ ਹੁੰਦਾ ਹੈ, ਸਬਲਿੰਗੁਅਲ ਸਲੈਵਰੀ ਗਲੈਂਡ ਕਹਿੰਦੇ ਨੇ, ਉਹ ਥੁੱਕ ਬਣਾਉਂਦਾ ਹੈ। ਜਿੱਦਾਂ ਇੱਥੋਂ ਥੁੱਕ ਬਣੇਗਾ ਤਾਂ ਮਤਲਬ ਇੱਕ ਤਰ੍ਹਾਂ ਦਾ ਇੱਥੋਂ ਥੁੱਕ ਦੀ ਪਿਚਕਾਰੀ ਮਾਰਦਾ ਉਹ ਇਸ ਜਗ੍ਹਾ ਦੇ ਉੱਤੇ, ਅਤੇ ਸਾਡੇ ਗੰਦਗੀ ਨਾਲ ਮਿਲ ਕੇ ਉਹ ਥੁੱਕ ਨੂੰ ਮਿਲ ਕੇ ਇਸ ਜਗ੍ਹਾ ਦੇ ਉੱਤੇ ਇੱਕ ਗੰਦਗੀ ਜੰਮ ਜਾਂਦੀ ਹੈ, ਉਹਨੂੰ ਕੈਲਕੂਲਸ ਕਹਿੰਦੇ ਨੇ। ਉਹਦੇ ਨਾਲ ਸਾਡੇ ਦੰਦਾਂ ਦੇ ਵਿਚਕਾਰ ਇੱਥੇ ਕਾਫੀ ਮੋਟਾ ਪੱਥਰ ਜੰਮ ਜਾਂਦਾ ਹੈ। ਸੋ ਉਸ ਚੀਜ਼ ਤੋਂ ਬਚਣ ਵਾਸਤੇ ਸਾਨੂੰ ਜਿਹੜਾ Brush ਹੈ ਉਹ ਬਜਾਏ ਕਿ ਅਸੀਂ ਬਾਹਰ ਕਰੀਏ, ਸਾਨੂੰ ਅੰਦਰ ਵੀ ਓਨਾ ਹੀ ਜ਼ਰੂਰੀ ਹੈ ਕਰਨਾ। ਹੁਣ ਅੰਦਰ ਤੁਸੀਂ Brush ਕਿਵੇਂ ਕਰ ਸਕਦੇ ਹੋ? ਜੇ ਤੁਸੀਂ ਇਕੱਲੇ ਇਕੱਲੇ ਦੰਦ ਨੂੰ ਇਸ ਤਰ੍ਹਾਂ ਕਰ ਸਕਦੇ, ਬਹੁਤ ਅੱਛੀ ਗੱਲ ਹੈ, ਬਟ ਇਹ ਪ੍ਰੈਕਟੀਕਲੀ ਓਨਾ ਅੱਛੀ ਤਰ੍ਹਾਂ ਕਰਨਾ ਬੜਾ ਮੁਸ਼ਕਲ ਹੈ ਕਿਉਂਕਿ ਤੁਹਾਨੂੰ ਸਫਾਈ ਵਾਸਤੇ ਕਾਫੀ ਔਖਾ ਹੋਣਾ ਪੈਂਦਾ। ਸੋ ਇਹਦਾ ਸੌਖਾ ਜਿਹਾ ਇਲਾਜ ਜਿਹੜਾ ਹੈ, ਤੁਸੀਂ ਆਪਣੇ Brush ਨੂੰ ਪੰਤਾਲੀ ਡਿਗਰੀ ਦੇ ਐਂਗਲ ਦੇ ਉੱਤੇ ਰੱਖ ਲੈਣਾ ਹੈ, ਹਲਕਾ ਜਿਹਾ ਪ੍ਰੈਸ ਕਰਨਾ ਅੱਗੇ ਪਿੱਛੇ ਤੇ ਬਾਹਰ ਨੂੰ, ਅੱਗੇ ਪਿੱਛੇ ਬਾਹਰ ਨੂੰ, ਅੱਗੇ ਪਿੱਛੇ ਬਾਹਰ ਨੂੰ। ਸੋ ਇਹਦੇ ਨਾਲ ਕੀ ਹੋ ਗਿਆ, ਤੁਹਾਡੇ ਜਿਹੜੇ ਦੰਦ ਨੇ ਜਦੋਂ ਅੱਗੇ ਪਿੱਛੇ ਕੀਤਾ ਤਾਂ ਇਹ ਪੂਰੇ ਦਾ ਸਰਫੇਸ ਇਹ ਵੀ ਸਾਫ਼ ਹੋ ਗਿਆ, ਪਰ ਜਿੱਦਾਂ ਹੀ ਤੁਸੀਂ ਬਾਹਰ ਨੂੰ ਸਟ੍ਰੋਕ ਦਓਗੇ ਤਾਂ ਜਿਹੜਾ ਦੰਦਾਂ ਦੇ ਵਿਚਕਾਰ ਖਾਣਾ ਫਸਿਆ ਉਹ ਵੀ ਤੁਹਾਡਾ ਬਾਹਰ ਆਏਗਾ। ਸੋ ਮੇਨ ਪੰਤਾਲੀ ਡਿਗਰੀ ਤੇ ਰੱਖ ਕੇ ਥੋੜ੍ਹਾ ਜਿਹਾ ਪ੍ਰੈਸ ਕਰਕੇ ਅੱਗੇ ਪਿੱਛੇ ਬਾਹਰ ਨੂੰ, ਅੱਗੇ ਪਿੱਛੇ ਬਾਹਰ ਨੂੰ। ਠੀਕ ਹੈ ਜੀ। ਇਹ ਤਾਂ ਹੋ ਗਏ ਸਾਡੇ ਫਰੰਟ ਵਾਲੇ ਦੰਦ, ਲੋਅਰ ਇੰਟੀਰੀਅਰਸ। ਪਰ ਜਿੱਦਾਂ ਹੀ ਅਸੀਂ ਪਿੱਛੇ ਜਾਵਾਂਗੇ ਤਾਂ ਉੱਥੇ ਹੁਣ ਤੁਸੀਂ ਇਸ ਜਗ੍ਹਾ ਤੇ ਵੀ ਇੱਦਾਂ ਹੀ ਟਰਾਈ ਕਰਨਾ ਹੈਗਾ, ਪੰਤਾਲੀ ਡਿਗਰੀ ਤੇ ਰੱਖ ਕੇ ਤੁਸੀਂ ਬਾਹਰ ਨੂੰ, ਬਾਹਰ ਨੂੰ, ਪਿੱਛੇ ਨੂੰ ਜਾਣਾ ਅਤੇ ਦੰਦਾਂ ਨੂੰ ਬਾਹਰ ਨੂੰ ਲੈ ਕੇ ਆਉਣਾ। ਉਹਦੇ ਨਾਲ ਕੀ ਹੋਏਗਾ, ਜਿਹੜਾ ਤੁਹਾਡੇ ਦੰਦਾਂ ਦੇ ਵਿਚਕਾਰ ਇਹ ਜਗ੍ਹਾ ਹੈ, ਮਸੂੜੇ ਦੀ ਜਗ੍ਹਾ ਹੈ, ਇਹ ਮਸੂੜਿਆਂ ਦੇ ਉੱਤੇ ਜੰਮੀ ਹੋਈ ਗੰਦਗੀ ਸਾਰੀ ਨਿਕਲੇਗੀ ਅਤੇ ਤੁਹਾਡੇ ਮਸੂੜੇ ਨੀਚੇ ਜਾਣ ਤੋਂ ਬਚਣਗੇ। ਤੀਸਰਾ ਜਿਹੜਾ ਰਹਿ ਗਿਆ ਤੁਹਾਡਾ ਇਹ ਵਾਲਾ ਸਰਫੇਸ, ਇਹ ਸਾਡੇ ਫਰੰਟ ਵਾਲੇ ਦੰਦ ਤਾਂ ਬਹੁਤ ਬਿਹਤਰ ਤਰੀਕੇ ਨਾਲ ਸਾਡੇ ਸਾਫ਼ ਹੋ ਜਾਂਦੇ ਨੇ ਕਿਉਂਕਿ ਅਸੀਂ ਖਾਣਾ ਚਬਾਉਂਦੇ ਹਾਂ ਇਹਨਾਂ ਨਾਲ, ਪਰ ਜਿਹੜੇ ਬੈਕ ਸਾਈਡ 'ਤੇ ਇਹਨਾਂ ਫਸਟ ਮੋਲਰ ਅਤੇ ਸੈਕਿੰਡ ਮੋਲਰ, ਪਹਿਲੀ ਜਾੜ ਅਤੇ ਦੂਜੀ ਜਾੜ ਤੋਂ ਬਾਅਦ ਤੀਜੀ ਜਾੜ ਜਿਹੜੀ ਹੁੰਦੀ ਹੈ ਉਹਨੂੰ ਅਸੀਂ ਅਕਲ ਜਾੜ ਕਹਿੰਦੇ ਹਾਂ। ਇਹ ਅਕਲ ਜਾੜ ਜਿਹੜੀ ਹੈ ਇਹ ਤਕਰੀਬਨ ਵੀਹ ਕੁ ਸਾਲ ਤੋਂ ਬਾਅਦ ਆਉਣੀ ਸ਼ੁਰੂ ਹੁੰਦੀ ਹੈ, ਪੱਚੀ ਤੀਹ ਸਾਲ ਤੱਕ ਇਹ ਜਾੜ ਆ ਜਾਂਦੀ ਹੈ। ਉਦੋਂ ਹੀ ਬੰਦੇ ਨੂੰ ਅਕਲ ਆਉਂਦੀ ਹੈ, ਇਸ ਕਰਕੇ ਇਹਨੂੰ ਅਕਲ ਜਾੜ ਕਿਹਾ ਜਾਂਦਾ ਹੈ। ਅਤੇ ਪਰ ਅਕਲ ਜਾੜ ਪਿੱਛੇ ਆਉਣ ਕਰਕੇ, ਲੇਟ ਆਉਣ ਕਰਕੇ, ਉੱਥੇ ਖਾਣਾ ਫਸਣ ਕਰਕੇ ਉਹ ਸਭ ਤੋਂ ਪਹਿਲਾਂ ਖਰਾਬ ਹੋ ਜਾਂਦੀ ਹੈ।
ਅਕਲ ਜਾੜ ਆਉਣਾ ਜਦੋਂ ਆਉਂਦੀ ਹੈ ਤਾਂ ਸਾਨੂੰ ਸਾਰਿਆਂ ਨੂੰ ਥੋੜ੍ਹਾ ਬਹੁਤ ਡਿਸਕੰਫਰਟ ਰਹਿੰਦਾ, ਥੋੜ੍ਹੀ ਦੇਰ ਦਰਦ ਰਹਿੰਦਾ, ਫਿਰ ਉਹ ਠੀਕ ਹੋ ਜਾਂਦਾ, ਫਿਰ ਛੇ ਕੁ ਮਹੀਨਿਆਂ ਬਾਅਦ ਥੋੜ੍ਹਾ ਜਿਹਾ ਦਰਦ ਹੁੰਦਾ, ਉਹ ਫਿਰ ਠੀਕ ਹੋ ਜਾਂਦਾ। ਅਤੇ ਫਿਰ ਕਈ ਕਈ ਵਾਰੀ ਕਈਆਂ ਦੇ ਪਸ ਪੈ ਜਾਂਦੀ ਹੈ ਇਸ ਜਗ੍ਹਾ 'ਤੇ। ਜਦੋਂ ਪਸ ਬਣ ਜਾਂਦੀ ਹੈ ਤਾਂ ਉਹ ਵਾਲੀ ਜਗ੍ਹਾ ਨੂੰ ਬੜਾ ਇਹਤਿਆਤਨ ਦੇਖਣਾ ਜ਼ਰੂਰੀ ਹੈ, ਉਹਦਾ ਇਲਾਜ ਕਰਾਉਣਾ ਜ਼ਰੂਰੀ ਹੈ, ਕਿਉਂਕਿ ਇਸ ਜਾੜ ਕਰਕੇ ਤੁਹਾਡਾ ਬੜਾ ਕੀਮਤੀ ਦੰਦ ਖਰਾਬ ਹੋ ਸਕਦਾ ਜਿਹੜਾ ਉਸ ਤੋਂ ਬਿਲਕੁਲ ਐਡਜੈਸੈਂਟ ਅਗਲਾ ਦੰਦ ਹੈ। ਸੋ ਜਦੋਂ ਅਕਲ ਜਾੜ ਆਉਂਦੀ ਹੈ, ਉਦੋਂ ਸਾਡੀ ਜ਼ਿੰਮੇਵਾਰੀ ਹੋਰ ਅੱਛੀ ਤਰੀਕੇ ਨਾਲ ਸਾਨੂੰ Brush ਕਰਨ ਦੀ ਵੱਧ ਜਾਂਦੀ ਹੈ ਕਿ ਅਕਲ ਜਾੜ ਦੇ ਉੱਤੇ ਵੀ ਅਸੀਂ ਪ੍ਰੋਪਰਲੀ ਸਫਾਈ ਕਰੀਏ। ਮੈਂ ਤੁਹਾਨੂੰ ਦੂਸਰੇ ਮਾਡਲ 'ਤੇ ਦਿਖਾਉਣਾ ਅਕਲ ਜਾੜ। ਨਾਰਮਲੀ ਸਾਡੇ ਇਹ ਪਹਿਲੀ ਦਾੜ ਹੈ, ਇਹ ਦੂਜੀ ਜਾੜ ਹੈ। ਹੱਡੀ ਦੇ ਵਿੱਚ ਇਸ ਤਰ੍ਹਾਂ ਕਰਕੇ ਤੀਸਰੀ ਜਾੜ ਹੱਡੀ ਦੇ ਵਿੱਚ ਪਈ ਹੁੰਦੀ ਹੈ। ਇਹ ਹੌਲੀ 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 ਬਾਹਰ ਆ ਜਾਂਦੀ ਹੈ, ਇਸ ਤਰ੍ਹਾਂ ਇਹ ਬਾਹਰ ਆ ਗਈ। ਪਰ ਇਹ ਥੋੜ੍ਹਾ ਸਪੇਸ ਘੱਟ ਹੋਣ ਕਰਕੇ ਜ਼ਿਆਦਾਤਰ ਇਹ ਸਿੱਧੀ ਲਾਈਨ 'ਚ ਨਹੀਂ ਆਉਂਦੀ, ਥੋੜ੍ਹੀ ਜਿਹੀ ਬਾਹਰ ਨੂੰ ਆਉਂਦੀ ਹੈ, ਜਿਹਦੇ ਕਰਕੇ ਇੱਥੇ ਖਾਣਾ ਜ਼ਿਆਦਾ ਫਸਦਾ। ਸੋ ਤੁਸੀਂ ਜਦੋਂ Brush ਕਰਨਾ ਹੈ, ਇਸ ਸਰਫੇਸ 'ਤੇ ਤਾਂ Brush ਕਰਨਾ ਹੀ ਕਰਨਾ ਹੈ, ਇਹਨੂੰ ਬਾਹਰਲੇ ਪਾਸੋਂ ਵੀ ਸਫਾਈ ਕਰਨੀ ਬਹੁਤ ਜ਼ਰੂਰੀ ਹੈ। ਹੁਣ ਇਹ ਸ਼ਾਇਦ ਤੁਹਾਨੂੰ ਇੱਥੇ ਦੇਖਣ ਨੂੰ ਸੌਖਾ ਲੱਗ ਰਿਹਾ ਹੋਵੇਗਾ, ਪਰ ਇਹ ਪ੍ਰੈਕਟੀਕਲੀ ਇੰਨਾ ਸੌਖਾ ਹੁੰਦਾ ਨਹੀਂ। ਜੇ ਇਹਨੂੰ ਆਪਾਂ ਇੱਦਾਂ ਮੰਨ ਲਈਏ ਕਿ ਇਹ ਗੱਲ ਹੈ, ਜਦੋਂ ਤੁਸੀਂ ਹੁਣ ਇੱਥੇ Brush ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਪਿੱਛੇ ਤੱਕ Brush ਜਾਂਦਾ ਹੀ ਨਹੀਂ। ਹੁਣ ਜੇ ਮੈਂ ਇੱਥੋਂ ਚੱਕ ਕੇ ਦਿਖਾਵਾਂ ਤਾਂ ਦੇਖੋ ਅਕਲ ਜਾੜ ਤੁਹਾਡੀ ਪਹੁੰਚੀ ਨਹੀਂ ਉੱਥੇ ਤੱਕ, Brush ਪਹੁੰਚਿਆ ਨਹੀਂ। ਇਸ ਕਰਕੇ ਥੋੜ੍ਹਾ ਜਿਹਾ ਕੋਸ਼ਿਸ਼ ਕਰੋ ਕਿ Brush ਨੂੰ ਜਦੋਂ ਇੱਥੇ ਲੈ ਕੇ ਜਾਂਦੇ ਹੋ ਤਾਂ ਥੋੜ੍ਹਾ ਜਿਹਾ ਹੱਥ ਨੂੰ ਹੋਰ ਅੱਗੇ ਜਾ ਕੇ, ਇੱਥੇ ਜਾ ਕੇ ਹੱਥ ਨੂੰ ਥੋੜ੍ਹਾ ਜਿਹਾ ਹੋਰ ਪਿੱਛੇ ਜਾ ਕੇ ਪਿੱਛੇ ਤੱਕ ਤੁਸੀਂ ਜਾਣਾ ਹੈਗਾ, ਤਾਂ ਜੋ ਇਸ ਦੰਦ ਨੂੰ ਪੂਰੀ ਅੱਛੀ ਤਰ੍ਹਾਂ ਕਲੀਨ ਕਰਨਾ ਹੈਗਾ। ਅਤੇ ਇੱਦਾਂ ਹੀ ਤੁਹਾਡਾ ਤਾਲੂਏ ਵਾਲੇ ਪਾਸੋਂ, ਅੰਦਰਲੇ ਪਾਸੋਂ ਤੁਸੀਂ ਇੱਥੇ ਪ੍ਰੋਪਰ ਇਹਨੂੰ ਕਲੀਨ ਕਰਨਾ ਹੈਗਾ। ਸੋ ਜੇ ਤੁਸੀਂ ਤਿੰਨ ਮਿੰਟ ਲਗਾਉਂਦੇ ਹੋ, ਦੋ ਤੋਂ ਤਿੰਨ ਮਿੰਟ ਤੁਸੀਂ Brush ਕਰਦੇ ਹੋ, ਤਾਂ ਇਹ ਚੀਜ਼ਾਂ ਤੁਹਾਡੀਆਂ ਮਤਲਬ ਤਕਰੀਬਨ ਸਾਰੇ ਸਰਫੇਸ ਤੁਹਾਡੇ ਦੰਦ 'ਤੇ ਅਸੀਂ ਸਾਫ਼ ਕਰ ਲਏ। ਹੁਣ ਤੁਹਾਨੂੰ ਛੇਤੀ ਛੇਤੀ ਕੋਈ ਪ੍ਰੋਬਲਮ ਨਹੀਂ ਆ ਸਕਦੀ। ਇਹਨਾਂ ਦੇ ਬਾਵਜੂਦ ਵੀ, ਇੰਨਾ ਕਰਨ ਦੇ ਬਾਵਜੂਦ ਵੀ ਸਾਨੂੰ ਹਰ ਛੇ ਮਹੀਨੇ ਬਾਅਦ ਡੈਂਟਿਸਟ ਕੋਲ ਜਾਣਾ ਚਾਹੀਦਾ, ਰੈਗੂਲਰ ਚੈੱਕਅਪ ਕਰਾਉਣਾ ਚਾਹੀਦਾ, ਕਿਉਂਕਿ ਦੰਦਾਂ ਦੇ ਸਰਫੇਸ ਇੰਨੇ ਟਾਈਟਲੀ ਜੁੜੇ ਹੁੰਦੇ ਆ ਇੱਕ ਦੂਜੇ ਦੇ ਨਾਲ ਅਤੇ ਦੰਦ ਕਈ ਰੋਟੇਟਡ ਹੁੰਦੇ ਆ। ਖਾਣਾ ਕਈ ਵਾਰੀ ਸਾਡੇ ਨਾਰਮਲ Brush ਨਾਲ ਕੱਢਣਾ ਪੋਸੀਬਲ ਨਹੀਂ ਹੁੰਦਾ, ਤਾਂ ਫਿਰ ਉਹ ਡਾਕਟਰ ਸਾਹਿਬ ਤੁਹਾਡੇ ਜਦੋਂ ਤੁਸੀਂ ਜਾਓਗੇ ਤਾਂ ਉਹ ਦੰਦਾਂ ਦੀ ਸਫਾਈ, ਜਿਹਨੂੰ ਸਕੇਲਿੰਗ ਕਹਿ ਦਿੰਦੇ ਆ, ਉਹ ਕਰਦੇ ਆ। ਤਾਂ ਉਹਦੇ ਨਾਲ ਅੰਦਰ ਜਮਿਆ ਜਿੰਨਾ ਵੀ ਗੰਦਗੀ ਹੁੰਦੀ ਹੈ ਜਾਂ ਹਾਰਡ ਸਰਫੇਸ ਹੁੰਦਾ ਜਿਹਨੂੰ ਅਸੀਂ ਕੈਲਕੂਲਸ ਕਹਿੰਦੇ ਆ, ਉਹ ਸਾਰਾ ਅਸੀਂ ਬਾਹਰ ਕੱਢ ਦਿੰਦੇ ਹਾਂ ਅਤੇ ਦੰਦ ਤੁਹਾਡੇ ਦੁਬਾਰਾ ਹੈਲਦੀ ਹੋ ਜਾਂਦੇ ਆ।